ਇੱਕ ਪਿੰਡ ਦੇ ਕੁਝ ਲੋਕ ਇਕੱਠੇ ਹੋ ਕੇ ਥਾਣੇ ਵਿੱਚ ਪਹੁੰਚਦੇ ਹਨ ਅਤੇ ਥਾਣੇ ਦੇ ਵਿੱਚ ਆਪਣੇ ਪਿੰਡ ਦੀ ਕੁੜੀਆਂ ਦੇ ਨਾਲ ਜੋ ਅਣਹੋਣੀ ਘਟਨਾ ਵਾਪਰੀ ਹੈ ਉਸ ਨੂੰ ਬਿਆਨ ਕਰਦੇ ਹਨ ਅਤੇ ਕੰਪਲੇਂਟ ਦਰਜ ਕਰਵਾਉਂਦੇ ਹਨ ਅਤੇ ਪੁਲਿਸ ਉਸ ਦੀ ਉਹਨਾਂ ਦੀ ਇਹ ਕਹਾਣੀ ਸੁਣ ਕੇ ਸਤਰਕ ਹੁੰਦੀ ਹੈ ਅਤੇ ਉਹ ਲਗਭਗ ਅਠਾਰਾਂ ਮੁੰਡੇ ਗ੍ਰਿਫਤਾਰ ਕਰਦੀ ਹੈ, ਜਿਨ੍ਹਾਂ ਦੀ ਉਮਰ ਤੇਰ੍ਹਾਂ ਤੋਂ ਲੈ ਕੇ ਸੋਲਾਂ ਸਾਲ ਦੀ ਹੁੰਦੀ ਹੈ, ਅਤੇ ਉਹਨਾਂ ਨੇ ਪਿੰਡ ਦੀਆਂ ਪੰਜ ਕੁੜੀਆਂ, ਜਿਨ੍ਹਾਂ ਦੀ ਉਮਰ ਬਾਰਾਂ ਤੋਂ ਲੈ ਕੇ ਸੋਲਾਂ ਸਾਲ ਦੀ ਹੁੰਦੀ ਹੈ, ਉਹਨਾਂ ਨਾਲ ਇੱਕ ਘਿਨਾਉਣਾ ਕੰਮ ਕੀਤਾ ਹੁੰਦਾ। ਅਤੇ ਜਦ ਪੁਲਿਸ ਉਹਨਾਂ ਮੁੰਡਿਆਂ ਨੂੰ ਪੁੱਛਦੀ ਹੈ ਕਿ ਤੁਹਾਡੇ ਵਿੱਚ ਕਿਹਨਾਂ ਨੇ ਇਹ ਕੰਮ, ਗੰਦਾ ਕੰਮ ਇਹਨਾਂ ਕੁੜੀਆਂ ਨਾਲ ਕੀਤਾ ਹੈ, ਅਤੇ ਬੜੀ ਬੇਸ਼ਰਮੀ ਦੇ ਨਾਲ ਦਸ ਤੋਂ ਬਾਰਾਂ ਮੁੰਡੇ ਹੱਥ ਖੜ੍ਹਾ ਕਰਦੇ ਹਨ ਕਿ ਅਸੀਂ ਇਹ ਕਾਰਾ ਕੀਤਾ ਹੈ, ਅਤੇ ਉਹਨਾਂ ਨੂੰ ਇਸ ਕਾਰੇ ਦੀ ਕੋਈ ਸ਼ਰਮ ਵੀ ਨਹੀਂ ਹੁੰਦੀ ਹੈ। ਅਤੇ ਹੁਣ ਪੁਲਿਸ 'ਤੇ ਇਸ ਚੀਜ਼ ਦਾ ਦਬਾਅ ਆ ਜਾਂਦਾ ਹੈ ਕਿ ਜਲਦੀ ਤੋਂ ਜਲਦੀ ਇਹਨਾਂ ਮੁੰਡਿਆਂ 'ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਤਾਂ ਕਿ ਇੱਕ ਮਿਸਾਲ ਕਾਇਮ ਹੋ ਸਕੇ ਕਿ ਅੱਗੇ ਤੋਂ ਕੋਈ ਇਸ ਤਰੀਕੇ ਦਾ ਕਾਰਾ ਨਾ ਕਰ ਸਕੇ। ਅੱਜ ਦੀ ਜੋ ਸੱਚੀ ਘਟਨਾ ਹੈ ਉਹ ਝਾਰਖੰਡ ਦਾ ਜ਼ਿਲ੍ਹਾ ਖੂੰਟੀ ਦਾ ਇੱਕ ਏਰੀਆ ਉਲੀਤਹਾਤੋ ਦੀ ਹੈ। ਇੱਕ ਪਿੰਡ ਦੇ ਵਿੱਚ ਵਿਆਹ ਦਾ ਪ੍ਰੋਗਰਾਮ ਸੀ। ਦਿਨ ਇੱਕੀ ਫਰਵਰੀ ਦੋ ਹਜ਼ਾਰ ਪੱਚੀ ਨੂੰ ਵਿਆਹ ਤੋਂ ਇੱਕ ਦਿਨ ਪਹਿਲੇ ਇੱਕ ਇੱਕ ਪ੍ਰੋ ਰਸਮ ਕੀਤੀ ਜਾਂਦੀ ਹੈ ਜਿਸ ਨੂੰ ਲੋਟਾ ਪਾਣੀ ਕਿਹਾ ਜਾਂਦਾ ਹੈ, ਅਤੇ ਉਸ ਦੇ ਵਿੱਚ ਫੈਮਿਲੀ ਦੇ ਕੁਝ ਲੋਕ, ਰਿਸ਼ਤੇਦਾਰ ਅਤੇ ਪਿੰਡ ਦੇ ਆਲੇ ਦੁਆਲੇ ਦੇ ਲੋਕ ਇਕੱਠੇ ਹੁੰਦੇ ਹਨ ਅਤੇ ਨਾਚ ਗਾਣੇ ਦਾ ਪ੍ਰੋਗਰਾਮ ਹੁੰਦਾ ਹੈ, ਖਾਣ ਪੀਣ ਦਾ ਪ੍ਰੋਗਰਾਮ ਹੁੰਦਾ ਹੈ ਅਤੇ ਗੀਤ ਸੰਗੀਤ ਦਾ ਪ੍ਰੋਗਰਾਮ ਹੁੰਦਾ ਹੈ। ਅਤੇ ਇਸੇ ਦਿਨ ਹੀ ਨਾਲ ਦੇ ਪਿੰਡ ਦੀਆਂ ਪੰਜ ਕੁੜੀਆਂ, ਜਿਨ੍ਹਾਂ ਦੀ ਉਮਰ ਲਗਭਗ ਬਾਰਾਂ ਤੋਂ ਸੋਲਾਂ ਸਾਲ ਹੁੰਦੀ ਹੈ, ਉਹ ਵੀ ਸ਼ਾਮਲ ਹੁੰਦੀਆਂ ਹਨ। ਉਹ ਨਾਚ ਗਾਣਾ, ਗੀਤ ਵਗੈਰਾ ਗਾਉਂਦੀਆਂ ਹਨ, ਉੱਥੇ ਖਾਣਾ ਪੀਣਾ ਖਾਂਦੀਆਂ ਹਨ ਅਤੇ ਲਗਭਗ ਟਾਈਮ ਨੌ ਸਵਾ ਨੌ ਵਜੇ ਦਾ ਹੋ ਜਾਂਦਾ ਹੈ ਅਤੇ ਫਿਰ ਉਹ ਆਪਣੇ ਘਰ ਵਾਪਿਸ ਜਾਣ ਲਈ ਤਿਆਰੀ ਕਰਦੀਆਂ ਹਨ। ਅਤੇ ਇਸ ਇਸੇ ਪ੍ਰੋਗਰਾਮ ਦੇ ਵਿੱਚ ਪਿੰਡ ਦੇ ਕੁਛ ਮੁੰਡੇ ਵੀ ਸ਼ਾਮਲ ਹੁੰਦੇ ਹਨ ਜਿਨ੍ਹਾਂ ਨੂੰ ਉਹਨਾਂ ਬਾਰੇ ਪਤਾ ਹੁੰਦਾ ਹੈ। ਅਤੇ ਜਦ ਉਹ ਉੱਥੋਂ ਨਿਕਲਦੀਆਂ ਹਨ ਅਤੇ ਰਸਤੇ ਦੇ ਵਿੱਚ ਇੱਕ ਰਾਣੋ ਪੁਲ ਪੈਂਦਾ ਹੈ, ਉੱਥੇ ਪਹੁੰਚਦੀਆਂ ਹਨ ਅਤੇ ਉੱਥੇ ਘਾਤ ਲਗਾਏ ਅਠਾਰਾਂ ਮੁੰਡੇ ਅੱਗੇ ਖੜ੍ਹੇ ਹੁੰਦੇ ਹਨ ਜੋ ਕਿ ਉਹਨਾਂ ਨੂੰ ਉੱਥੇ ਦਬੋਚ ਲੈਂਦੇ ਹਨ ਅਤੇ ਕੁੜੀਆਂ ਕਾਫੀ ਚੀਕੋ ਝਾੜਾ ਮਚਾਉਂਦੀਆਂ ਹਨ, ਲੇਕਿਨ ਉਹ ਮੁੰਡੇ ਉਹਨਾਂ ਦੇ ਮੂੰਹ 'ਤੇ ਉੱਤੇ ਹੱਥ ਰੱਖ ਲੈਂਦੇ ਹਨ ਅਤੇ ਉਹਨਾਂ ਦੀ ਆਵਾਜ਼ ਕਿਸੇ ਤੱਕ ਪਹੁੰਚਦੀ ਨਹੀਂ ਹੈ। ਅਤੇ ਇਸ ਤੋਂ ਬਾਅਦ ਉਹ ਕੁੜੀਆਂ ਨੂੰ ਖਿੱਚ ਕੇ ਜੰਗਲ ਦੇ ਰਾਹੀਂ ਪਹਾੜੀ ਵੱਲ ਲੈ ਕੇ ਜਾਣ ਦੀ ਕੋਸ਼ਿਸ਼ ਕਰਦੇ ਹਨ। ਇੰਨੇ ਦੇ ਵਿੱਚ ਦੌਰਾਨ ਇੱਕ ਕੁੜੀ ਬੜੀ ਦਲੇਰੀ ਦੇ ਨਾਲ ਇੱਕ ਮੁੰਡੇ ਦੇ ਹੱਥ 'ਤੇ ਜ਼ੋਰ ਨਾਲ ਕੱਟਦੀ ਹੈ, ਜਿਸ ਦੇ ਨਾਲ ਉਹ ਮੁੰਡੇ ਦਾ ਮੁੰਡੇ ਦੇ ਕਾਫੀ ਜ਼ਖਮ ਹੋ ਜਾਂਦਾ ਹੈ ਅਤੇ ਉਹ ਜ਼ੋਰ ਜ਼ੋਰ ਨਾਲ ਚੀਕਣ ਲੱਗ ਪੈਂਦਾ ਹੈ। ਅਤੇ ਹੌਸਲਾ ਕਰਕੇ ਇੱਕ ਕੁੜੀ ਹੋਰ ਹੱਥ ਛੁਡਾ ਕੇ ਦੋ ਕੁੜੀਆਂ ਉੱਥੋਂ ਭੱਜਣ ਦੇ ਵਿੱਚ ਕਾਮਯਾਬ ਹੋ ਜਾਂਦੀਆਂ ਹਨ ਅਤੇ ਉਹ ਭੱਜਦੀਆਂ ਭੱਜਦੀਆਂ ਪਿੰਡ ਪਹੁੰਚ ਜਾਂਦੀਆਂ ਹਨ ਅਤੇ ਇਸੇ ਦੌਰਾਨ ਤਿੰਨ ਕੁੜੀਆਂ ਉੱਥੇ ਰਹਿ ਜਾਂਦੀਆਂ ਹਨ। ਅਤੇ ਉਹ ਮੁੰਡੇ ਸਤਾਰਾਂ ਤੋਂ ਅਠਾਰਾਂ ਮੁੰਡੇ ਇੰਨੇ ਜ਼ਾਲਮ ਹੁੰਦੇ ਹਨ ਅਤੇ ਉਹਨਾਂ ਦੇ ਨਾਲ ਇੰਨੀ ਕਾਨੂੰਨੀ ਘਿਨਾਉਣੀ ਹਰਕਤ ਕਰਦੇ ਹਨ ਅਤੇ ਉਹਨਾਂ ਦੇ ਨਾਲ ਸਮੂਹਿਕ ਬਲਾਤਕਾਰ ਕਰਦੇ ਹਨ। ਅਤੇ ਉਹਨਾਂ ਦੇ ਵਿੱਚ ਇੱਕ ਕੁੜੀ ਕਹਿੰਦੀ ਹੈ ਕਿ ਵੀਰੇ, ਮੈਂ ਤੈਨੂੰ ਜਾਣਦੀ ਹਾਂ, ਤੂੰ ਮੇਰੇ ਨਾਨੀ ਦੇ ਪਿੰਡ ਦਾ ਹੈ, ਤੂੰ ਤਾਂ ਮੇਰੇ 'ਤੇ ਤਰਸ ਕਰ। ਪਰ ਉਹਨਾਂ ਦੇ ਵਿੱਚੋਂ ਕੋਈ ਵੀ ਮੁੰਡਾ ਤਰਸ ਨਹੀਂ ਕਰਦਾ ਅਤੇ ਉਹਨਾਂ ਦੇ ਨਾਲ ਬੜੀ ਹੀ ਘਿਨਾਉਣੀ ਹਰਕਤ ਕਰਦਾ ਹੈ ਅਤੇ ਅਤੇ ਉਹ ਉੱਥੇ ਕਾਫੀ ਟਾਈਮ ਰਹਿੰਦੇ ਹਨ। ਅਤੇ ਇਸੇ ਤਰ੍ਹਾਂ ਜੋ ਕੁੜੀਆਂ ਪਿੰਡ ਪਹੁੰਚੀਆਂ ਹੁੰਦੀਆਂ, ਉਹ ਪਿੰਡ ਵਾਲਿਆਂ ਨੂੰ ਆਪ ਬੀਤੀ ਸੁਣਾਉਂਦੀਆਂ ਹਨ ਕਿ ਇਸ ਤਰ੍ਹਾਂ ਉਹ ਵਿਆਹ ਦੇ ਵਿੱਚ ਗਏ ਸਨ ਅਤੇ ਉੱਥੋਂ ਜਦ ਪਰਤ ਰਹੇ ਸਨ ਤਾਂ ਰਸਤੇ ਦੇ ਵਿੱਚ ਪੁਲ ਦੇ ਨੇੜੇ ਸਤਾਰਾਂ ਤੋਂ ਅਠਾਰਾਂ ਪਿੰਡ ਮੁੰਡਿਆਂ ਨੇ ਉਹਨਾਂ ਨੂੰ ਘੇਰ ਕੇ ਜੰਗਲਾਂ ਤੋਂ ਪਹਾੜੀ ਵੱਲ ਲੈ ਗਏ ਅਤੇ ਉਹ ਉਹਨਾਂ ਵਿੱਚੋਂ ਕੁਝ ਮੁੰਡਿਆਂ ਨੂੰ ਜਾਣਦੇ ਹਨ। ਪਿੰਡ ਵਾਲੇ ਜਦ ਇਸ ਸਟੋਰੀ ਨੂੰ ਸੁਣਦੇ ਹਨ ਤਾਂ ਉਹ ਬਹੁਤ ਅੱਗ ਬਬੂਲਾ ਹੁੰਦੇ ਹਨ ਕਿ ਉਹਨਾਂ ਨੂੰ ਬਹੁਤ ਜ਼ਿਆਦਾ ਗੁੱਸਾ ਆਉਂਦਾ ਹੈ ਅਤੇ ਉਹਨਾਂ ਦੇ ਹੱਥ ਵਿੱਚ ਜੋ ਵੀ ਹੁੰਦਾ ਉਹ ਫੜ ਕੇ ਜੰਗਲਾਂ ਵੱਲ ਦੌੜਦੇ ਹਨ। ਅਤੇ ਪਰ ਜਦ ਤੱਕ ਉਹ ਉੱਥੇ ਪਹੁੰਚਦੇ ਹਨ, ਉਹ ਮੁੰਡਿਆਂ ਨੂੰ ਪਹਿਲੇ ਹੀ ਖਬਰ ਲੱਗ ਚੁੱਕੀ ਹੁੰਦੀ ਹੈ। ਉਹ ਕੁੜੀਆਂ ਨੂੰ ਉੱਥੇ ਹੀ ਛੱਡ ਕੇ, ਐਸੀ ਹਾਲਤ ਵਿੱਚ ਹੀ ਛੱਡ ਕੇ ਉੱਥੋਂ ਦੌੜ ਜਾਂਦੇ ਹਨ। ਅਤੇ ਪਿੰਡ ਵਾਲੇ ਉਹਨਾਂ ਕੁੜੀਆਂ ਕੋਲ ਪਹੁੰਚਦੇ ਹਨ, ਉਹਨਾਂ ਨੂੰ ਕੱਪੜੇ ਵਗੈਰਾ ਦਿੰਦੇ ਹਨ, ਸਰੀਰ ਉਹਨਾਂ ਦੇ ਢੱਕਦੇ ਹਨ ਅਤੇ ਉਹਨਾਂ ਨੂੰ ਪਿੰਡ ਲੈ ਕੇ ਆਉਂਦੇ ਹਨ ਅਤੇ ਨੇੜੇ ਦੀ ਪੁਲਿਸ ਨੂੰ ਇਸ ਖਬਰ ਦੀ ਸੂਚਨਾ ਦਿੰਦੇ ਹਨ ਅਤੇ ਪੁਲਿਸ ਵੀ ਹਰਕਤ ਦੇ ਵਿੱਚ ਆਉਂਦੀ ਹੈ ਅਤੇ ਉਸੇ ਦੌਰਾਨ ਉੱਥੇ ਪਿੰਡ ਵਿੱਚ ਪਹੁੰਚ ਜਾਂਦੀ ਹੈ ਅਤੇ ਪੁਲਿਸ ਉਹਨਾਂ ਦੀ ਜੋ ਬਿਆਨ ਆ ਉਹ ਦਰਜ ਕਰਵਾਉਂਦੀ ਹੈ। ਅਤੇ ਜਦ ਉਹਨਾਂ ਨੂੰ ਇਸ ਚੀਜ਼ ਦਾ ਪਤਾ ਲੱਗਦਾ ਹੈ ਤਾਂ ਉਹ ਉਹਨਾਂ ਉਹਨਾਂ ਦੇ ਵਿੱਚੋਂ ਦੋ ਤੋਂ ਤਿੰਨ ਮੁੰਡਿਆਂ ਨੂੰ ਉਹ ਕੁੜੀਆਂ ਜਾਣਦੀਆਂ ਹਨ ਅਤੇ ਉਹਨਾਂ ਨੂੰ ਫੜ ਲਿਆ ਜਾਂਦਾ ਹੈ ਅਤੇ ਹੌਲੀ ਹੌਲੀ ਉਹਨਾਂ ਦੇ ਜਦ ਮੁੰਡਿਆਂ 'ਤੇ ਸਖਤੀ ਕੀਤੀ ਜਾਂਦੀ ਹੈ ਅਤੇ ਅਠਾਰਾਂ ਮੁੰਡੇ ਕਾਬੂ ਹੋ ਜਾਂਦੇ ਨੇ, ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਅਤੇ ਜਦ ਇਸੇ ਦੌਰਾਨ ਪੁਲਿਸ ਦਾ ਜੋ ਅਫਸਰ ਹੁੰਦਾ ਉਹ ਮੁੰਡਿਆਂ ਤੋਂ ਪੁੱਛਦਾ ਹੈ, ਤੁਹਾਡੇ ਦੇ ਵਿੱਚੋਂ ਇਹ ਘਿਨਾਉਣੀ ਹਰਕਤ ਕਿਸ ਕਿਹਨਾਂ ਨੇ ਕੀਤੀ ਹੈ? ਅਤੇ ਦਸ ਤੋਂ ਬਾਰਾਂ ਮੁੰਡੇ ਬੜੀ ਬੇਸ਼ਰਮੀ ਦੇ ਨਾਲ ਹੱਥ ਖੜ੍ਹਾ ਕਰਦੇ ਹਨ। ਅਤੇ ਇਸੇ ਦੌਰਾਨ ਪੁਲਿਸ ਉਹਨਾਂ ਦੇ ਪਿੰਡ ਜਾ ਕੇ ਵੀ ਉਹਨਾਂ ਦੇ ਪੁੱਛ ਪੜਤਾਲ ਕਰਦੀ ਹੈ, ਉਹਨਾਂ ਦਾ ਕਰੈਕਟਰ ਕਿਸ ਤਰੀਕੇ ਦਾ ਹੈ। ਅਤੇ ਪਿੰਡ ਦੇ ਲੋਕ ਕਹਿੰਦੇ ਹਨ ਇਹ ਬੜੇ ਹੀ ਬਦਮਾਸ਼ ਟਾਈਪ ਦੇ ਮੁੰਡੇ ਹਨ, ਇਹ ਸਾਰਾ ਦਿਨ ਮੋਬਾਈਲਾਂ ਦੇ ਵਿੱਚ ਬਲੂ ਫਿਲਮਾਂ ਦੇਖਦੇ ਰਹਿੰਦੇ ਹਨ ਅਤੇ ਜਿਸ ਦਿਨ ਇਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ ਹੈ, ਉਸ ਦਿਨ ਵੀ ਇਹ ਇਹੋ ਜਿਹਾ ਕਾਰਾ ਹੀ ਕਰ ਰਹੇ ਸਨ ਅਤੇ ਉਸੇ ਦੌਰਾਨ ਇਹਨਾਂ ਨੇ ਇਹ ਘਟਨਾ ਨੂੰ ਦਿੱਤਾ ਹੈ। ਅਤੇ ਕਿਹਾ ਜਾਂਦਾ ਹੈ ਇਹਨਾਂ ਦੇ ਵਿੱਚੋਂ ਕੁਝ ਮੁੰਡੇ ਅਜਿਹੇ ਵੀ ਸਨ ਜੋ ਕਿ ਜ਼ਿਆਦਾ ਪੜ੍ਹੇ ਲਿਖੇ ਨਹੀਂ ਸਨ ਅਤੇ ਸਕੂਲ ਵੀ ਨਹੀਂ ਜਾਂਦੇ ਸਨ ਅਤੇ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰ ਲੈਂਦੀ ਹੈ। ਫਿਰ ਹੁਣ ਕੁੜੀਆਂ ਦਾ ਮੈਡੀਕਲ ਹੁੰਦਾ ਹੈ, ਮੈਡੀਕਲ ਤੋਂ ਬਾਅਦ ਉਹਨਾਂ ਨੂੰ ਕੋਰਟ ਵਿੱਚ ਪੇਸ਼ ਕੀਤਾ ਜਾਂਦਾ ਅਤੇ ਇੱਕ ਚਾਰਜ ਸ਼ੀਟ ਤਿਆਰ ਕੀਤੀ ਜਾਂਦੀ ਹੈ ਅਤੇ ਉਸ ਦੇ ਵਿੱਚ ਉਸ ਤੋਂ ਬਾਅਦ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨਾਂ ਮੁੰਡਿਆਂ ਦੇ ਖਿਲਾਫ ਜੋ ਵੀ ਕਾਰਵਾਈ ਬਣਦੀ ਹੋਈ ਕਿ ਕੀਤੀ ਜਾਏਗੀ। ਜਦ ਇਸ ਖਬਰ ਦੀ ਖਬਰ ਇਸ ਇਸ ਪ੍ਰਦੇਸ਼ ਦੇ ਸੀ ਐਮ ਨੂੰ ਲੱਗਦੀ ਹੈ ਅਤੇ ਉਹ ਵੀ ਪੁਲਿਸ ਨੂੰ ਪ੍ਰੈਸ਼ਰ ਪ੍ਰੈਸ਼ਰਾਈਜ਼ ਕਰਦਾ ਹੈ ਕਿ ਇਹਨਾਂ ਮੁੰਡਿਆਂ ਦੇ ਖਿਲਾਫ ਜਲਦੀ ਤੋਂ ਜਲਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਅਤੇ ਹੁਣ ਇਹ ਕੇਸ ਫਾਸਟ ਟਰੈਕ ਰਾਹੀਂ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ ਅਤੇ ਉਸੇ ਦੌਰਾਨ ਇਹਨਾਂ ਨੂੰ ਜੋ ਵੀ ਕੋਰਟ ਸਜ਼ਾ ਦੇਗੀ ਉਸ ਤਰੀਕੇ ਦੀ ਸਜ਼ਾ ਹੋਏਗੀ। ਮੇਰਾ ਮੇਨ ਮੋਟਿਵ ਤੁਹਾਨੂੰ ਇਹ ਕਹਾਣੀ ਸੁਣਾਉਣ ਦਾ ਤੁਹਾਨੂੰ ਜਾਗਰੂਕ ਕਰਨਾ ਹੈ, ਨਾ ਕਿ ਤੁਹਾਨੂੰ ਤੰਗ ਪਰੇਸ਼ਾਨ ਕਰਨਾ ਹੈ। ਮੇਨ ਮੋਟਿਵ ਹੈ ਜੋ ਅੱਜ ਕੱਲ੍ਹ ਜੋ ਤੁਹਾਡੇ ਬੱਚੇ ਫੋਨਾਂ 'ਤੇ ਦੇਖ ਰਹੇ, ਤੁਹਾਨੂੰ ਤੁਸੀਂ ਘੱਟ ਤੋਂ ਘੱਟ ਉਹਨਾਂ ਨੂੰ ਸਤਰਕ ਰਹਿਣਾ ਚਾਹੀਦਾ ਹੈ ਕਿ ਉਹ ਕੀ ਕੁਝ ਕਰ ਰਹੇ ਹਨ, ਤਾਂ ਕਿ ਇਹੋ ਜਿਹੀਆਂ ਘਟਨਾਵਾਂ ਹੋਣ ਤੋਂ ਪਹਿਲੇ ਹੀ ਬਚ ਸਕਣ, ਕਿਉਂਕਿ ਮਾਪੇ ਹੀ ਬੱਚਿਆਂ ਨੂੰ ਫੋਨ ਦਿੰਦੇ ਹਨ ਅਤੇ ਘੱਟ ਤੋਂ ਘੱਟ ਉਹਨਾਂ ਨੂੰ ਇਸ ਚੀਜ਼ ਦੀ ਇਨਫੋਰਮੇਸ਼ਨ ਹੋਣੀ ਚਾਹੀਦੀ ਉਹਨਾਂ ਦੇ ਬੱਚੇ ਕਿਸ ਤਰੀਕੇ ਨਾਲ ਉਹਨਾਂ ਫੋਨ 'ਤੇ ਆਪਣਾ ਟਾਈਮ ਬਤੀਤ ਕਰ ਰਹੇ ਹਨ, ਕਿ ਉਹ ਚੰਗੀਆਂ ਚੀਜ਼ਾਂ ਦੇਖ ਰਹੇ ਹਨ। ਅਗਰ ਉਹ ਮਾੜੀਆਂ ਦੇਖ ਰਹੇ ਹਨ ਤਾਂ ਉਹਨਾਂ ਦੇ ਇਸ ਚੀਜ਼ਾਂ ਦਾ ਮਾੜਾ ਹੀ ਪ੍ਰਭਾਵ ਪਏਗਾ।